ਇਹ ਆ ਮੁੰਡੇ ਦੀ ਪਹਿਲੀ ਤਸਵੀਰ ਜਦੋਂ ਮੁੰਡਾ ਘਰੋਂ ਚੁੱਕਿਆ ਤੇ ਆ ਹੈਗੀ ਆ ਮੁੰਡੇ ਦੀ ਦੂਜੀ ਤਸਵੀਰ ਜਿਹੜਾ ਹੁਣ ਉਹਦੇ ਕੋਲ ਆ ਉਹ ਇੱਥੇ ਕਟਮਾਰ ਕਰਕੇ ਤੇ ਕੇਸ ਕਟਾਉਣ ਤੋਂ ਬਾਅਦ ਇਹਦੀ ਆ ਤਸਵੀਰ ਹੈ ਮੁੰਡੇ ਦੀ ਇਹ ਉਹ ਨੌਜਵਾਨ ਜਿੰਨੇ ਇਤਨਾ ਵਿਆਹ ਕਰਾਇਆ ਕੁੜੀਆਂ ਨਾਲ ਤੇ ਇਹ ਇਹਦੇ ਬੱਚੇ ਲੈ ਕੇ ਹੁਣ ਫਰਾਰ ਆ ਇੱਕ ਮੁੰਡਾ ਇਹਨਾਂ ਕੋਲ ਤੇ ਇੱਕ ਮੁੰਡਾ ਇਹ ਲੈ ਗਿਆ ਤੇ ਜਿਹਦੇ ਨਾਲ ਉਹ ਨਸ਼ਾ ਕਰਦਾ ਕਟਮਾਰ ਕਰਦਾ ਤੇ ਉਹਦੀ ਵੀਡੀਓ ਇਹ ਆਪਣੀ ਪਤਨੀ ਨੂੰ ਕੰਭਾ ਹੇ ਚ ਅ ਸਰਪੀੜ ਠੀਕ ਹੋ ਜੇਗੀ ਤੇਰੀ ਠੀਕ ਹੈ ਨਾ ਤਾ ਦੇਣਾ ਰੋਜ਼ ਇਹਨੂੰ ਦਵਾਈ ਨੂੰ ਸੁੰਘਿਆ ਕਰ ਚੰਗਾ ਠੀਕ ਹੈ ਨਾ ਆਓ ਤੇਰੀ ਸਰਪੀੜ ਸਹੀ ਹੋ ਜੇਗੀ ਨਾਲੇ ਜਾਂ ਖੰਗ ਜੇ ਕੰਮ ਵੀ ਸਹੀ ਹੋ ਜਾਏਗਾ ਤੇਰਾ ਠੀਕ ਹੈ ਮਸਲਾ ਮੇਰਾ ਇਹ ਚਾਰ ਦਿਨ ਹੋ ਗਏ ਮੇਰੇ ਬੱਚਾ ਕਰ ਗਿਆ ਉਹ ਇਹਨੂੰ ਤੇ ਇਸ ਬੰਦੇ ਨੇ ਜਦਨਾਬ ਕੀਤਾ ਪਿਆ ਹਾ ਦੇ ਹੁਣ ਉਹਤੇ ਨਾ ਤੇ ਅਚਾਰ ਹੁੰਦਾ ਕੋ ਜਦ ਅਚਾਰ ਹੁੰਦਾ ਕਹਿੰਦਾ ਮੈਂ ਚਾਰ ਲੱਖ ਰੁਪਏ ਦੇਂਗੀ ਤੇ ਫਿਰ ਮੈਂ ਬੱਚਾ ਦੇਣਾ ਨਹੀਂ ਤੇ ਮੈਂ ਕਹਿੰਦਾ ਜਾਨ ਨੂੰ ਮਾਰ ਲੈਣਾ ਤੇ ਕਹਿੰਦਾ ਜਿਹੜੇ ਪੈਸੇ ਉਹ ਫਿਰ ਕਹਿੰਦਾ ਸਸਕਾਰ ਵਾਸਤੇ ਰੱਖ ਲਈ ਤੇ ਨਹੀਂ ਤੇ ਇਹ ਕਹਿੰਦਾ ਫਿਰ ਇਹ ਦੀ লাশ ਜਿਹੜੀ ਤੁਹਾਡੇ ਘਰ ਪਹੁੰਚ ਕੇ ਜਿਵੇਂ ਦੱਸ ਦਿੰਦਾ ਕਿ লাশ ਵੀਰ ਲੈ ਜਾਓ ਅਨ ਸੇ ਉਹ ਇੱਕ ਉਹ ਕੀ ਕਰਦਾ ਤਾਂ ਜਾਂਦਾ ਕੋਈ ਭਾਂਡ ਕਾਣਾ ਨਹੀਂ ਆਇਆ ਤੇ ਕੁਟਮਾਰ ਬਹੁਤ ਜਿਆਦਾ ਹੁੰਦੀ ਜੀ ਬਹੁਤ ਜਿਆਦਾ ਤੇ ਰੋਜ਼ ਹੀ ਮੈਨੂੰ ਮੈਂ ਹੀ ਤਨਾਈ ਵੀਡੀਓ ਤੇ ਜ਼ਿੰਦਾਬਾਦ ਕੁਟਮਾਰ ਦੀ ਕਦੀ ਉਹਦੇ ਬੈਗ ਚਿੱਟਾ ਪਾ ਕੇ ਚੱਕਾਂ ਦਾ ਵਾਰ ਤੇ ਬਾਹਰ ਜਾ ਕੇ ਕਦੀ ਉਹਨੂੰ ਮੈਂ ਸ਼ਾਫੋਨ ਦਾ ਬਤਵਾਲਾ ਸੁਣਨ ਦਾ ਨਸ਼ਾ ਕਦੀ ਉਹਨੂੰ ਕੋਸ਼ ਕਹਿੰਦਾ ਉਹਦੀ ਕੋਸ਼ ਕਰਦਾ ਉਹਦੇ ਨਾਲ ਬਹੁਤ ਜ਼ਿਆਦਾ ਵਿਚਾਰਨ ਮਗਰ ਤੇ ਮਿਲ ਹੋਰ ਕੋਸ਼ ਨਹੀਂ ਜੇ ਤਾਂ ਮੈਨੂੰ ਸੌਫ ਚਾਹੀਦਾ ਮੈਂ ਗਾਲੇ ਇੱਕ ਵੀਡੀਓ ਮੈਨੂੰ ਹੋਰ ਫਾਈਲ ਸੀ ਉਹਨੇ ਉਹਦਾ ਕੇਸ ਕਤਲ ਕਰਾਇਆ ਸੀ ਅਮਰ ਸ਼ਿਕਾਇਤ ਸੀ ਤੇ ਕੇਸ ਕਤਲ ਕਰਦੇ ਫਿਰ ਉਹਦਾ ਗਲਾ ਘੋਟਦਾ ਪਿਆ ਸੀ ਉਦੋਂ ਲਈ ਮਾਫੀਆ ਮੰਗਦਾ ਪਿਆ ਸੀ ਕਿ ਮੈਨੂੰ ਛੱਡ ਦੋ ਕਿ ਤਾਂ ਜੀ ਮੈਨੂੰ ਛੱਡ ਦੋ ਕੋਈ ਕਿਦਾਂ ਪਿਆਰ ਹੋ ਸਕਦਾ ਹੈ ਵੀ ਇੰਨਾ ਅਤਿਆਚਾਰ ਕਰ ਕੋਈ ਇਨਜਾਨ ਬੱਚਾ ਵੀ ਹੈ ਉਹਦੇ ਨਾਲ ਵੀ ਇੰਨਾ ਅਤਿਆਚਾਰ ਹੁੰਦਾ ਵੀ ਮੈਂ ਤਾਂ ਫਿਰ ਉਹਦੇ ਨਾਲ ਲਾਵਾਂ ਲਈਆਂ ਸੀ ਉਸ ਕਾਰਵਾਈ ਕੀ ਹੈਗੀ ਮੇਰੀ ਪੁਲਿਸ ਕਾਰਵਾਈ ਕੋਈ ਨਹੀਂ ਕੀਤੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਹੈਗੀ ਵੀ ਮੈਨੂੰ 4 ਮਹੀਨੇ ਹੋ ਗਏ ਇਦਾਂ ਹੀ ਕਾਰਵਾਈ ਮੇਰੇ ਕਿਸੇ ਪਾਸੇ ਕੋਈ ਸੁਣਵਾਈ ਸੁਣਵਾਈ ਨਹੀਂ ਹੋਈ ਫਿਰ ਟਾਡੇ ਤਾਡਾ ਪਤਾ ਲੱਗਾ ਸੀ ਫਿਰ ਮੈਂ ਇਸ ਕਰਕੇ ਤੁਹਾਡੇ ਕੋਲ ਪਹੁੰਚੀ ਸੀ ਕਿ ਮੇਰੀ ਤੁਹੀਂ ਹੀ ਹੈਲਪ ਕਰ ਸਕਦੇ ਹੋ ਹੋਰ ਕੋਈ ਹੈਲਪ ਨਹੀਂ ਮੇਰੀ ਹੋ ਸਕਦੀ ਜੀ ਮੈਨੂੰ ਸਾਫ਼ ਚਾਹੀਦਾ ਸਿਰਫ ਮੈਨੂੰ ਮੇਰਾ ਬੱਚਾ ਚਾਹੀਦਾ ਵੀ ਹੋ ਜਾ ਰੱਖੇ ਹੋ ਜਾ ਕੇ ਹਾਂਜੀ ਲਾਈਕ ਕਰ ਸਿੱਖ ਜੀ ਇਹ ਦੇਖੇ ਘਟਾ ਦੇ ਹਾਂਜੀ ਮੇਰਾ ਨਾਮ ਜੋਤਿ ਘੋੜਾ ਹਾਂ ਤੇ ਪਿੰਡ ਮੇਰਾ ਬੋਲੀਆਂ ਵਾ ਮੈਂ ਉਮਰਪੁਰ ਹੀ ਵਿਆਹੀ ਹੋਈ ਸੀ ਪਹਿਲੇ ਮੇਰੇ ਹਸਬੰਦ ਦੀ ਡੈਥ ਹੋ ਗਈ ਸੀ ਤੇ ਮੈਂ ਦੂਜੀ ਥਾਂ ਬੈਠੀ ਸੀ ਤੇ ਹੁਣ ਮੇਰੇ ਉਹਦੇ ਨਾਲ ਰਹਿੰਦੀ ਪਈ ਸੀ ਲਾਵਾ ਫਿਰੇ ਮੇਰੇ ਹੋਏ ਸੀ ਤੇ ਹੁਣ ਮੈਨੂੰ ਬਲੈਕ ਮੈਨ ਕਰਦਾ ਪਿਆ ਵਾ ਮੇਰੇ ਬੱਚੇ ਤੇ ਉਤਿਆਚਾਰ ਬਹੁਤ ਜ਼ਿਆਦਾ ਕਰਦਾ ਪਿਆ ਵਾ ਇਸ ਬੱਚੇ ਤੇ ਤੇ ਇਤੋਂ ਤੱਕ ਉਹਦੇ ਨਾਲ ਮਾਰਕੁੱਟ ਬਹੁਤ ਹੁੰਦੀ ਪਈ ਆ ਤੇ ਨਵੀ ਤੋਂ ਨਵੀਆਂ ਹੀ ਵੀਡੀਓ ਮੈਨੂੰ ਭੇਜਦਾ ਪਿਆ ਵਾ ਤੇ ਮੈਂ ਨੂੰ ਮੈਂ ਨੂੰ ਮਾਰ ਦੇਣਾ ਜਾਨੋ ਜੇ ਮੈਨੂੰ 4 ਲੱਖ ਰੁਪਏ ਨਾ ਦਿੱਤਾ ਤੇ ਮੇਰੇ ਕੀ ਹੈਗੀ ਵੀਡੀਓ ਵਿੱਚ ਵੀਡੀਓ ਵਿੱਚ ਉਹਨੂੰ ਨਸ਼ਾ ਖਵਾਉਂਦਾ ਪਿਆ ਵਾ ਤੇ ਉਹਦੇ ਨਾਲ ਉਹਦਾ ਗਲਦ ਬੋਨਦਾ ਪਿਆ ਵਾ ਉਹਦੀਆਂ ਮధుਮਨੱਕਾ ਜਿਹੜਾ ਹੁੰਦਾ ਵਾ ਉਹ ਖਵਾਉਂਦਾ ਪਿਆ ਵਾ ਤੇ ਉਹਦੀਆਂ ਜਿਹੜੀਆਂ ਹੱਥ ਦੀਆਂ ਉਂਗਲਾਂ ਵਾ ਤੋੜ ਦਿੱਤੀਆਂ ਗਿਆ ਵਾ ਤੇ ਉਹਨੂੰ ਕਦੀ ਉਹਦੇ ਕੋਲ ਭੀਖ ਮੰਗੋਂਦਾ ਕਦੀ ਕਿਸੇ ਮੰਦਰ ਚ ਜਾ ਕੇ ਰੋਟੀ ਮੰਗਦਾ ਪਿਆ ਕਦੀ ਕਿਸੇ 'ਚ ਮੰਗਦਾ ਪਿਆ ਵਾ ਤੇ ਇਸ ਕਰਕੇ ਮੈਨੂੰ ਨਵੀਂ ਤੋਂ ਨਵੀਆਂ ਵੀਡੀਓ ਭੇਜਦਾ ਰਹਿੰਦਾ ਵਾ ਪਿਆਜ ਮੈਂ ਆ ਦੇ ਨਾਲ ਆ ਕੀਤਾ ਵਾ ਆ ਕੀਤਾ ਵਾ ਤੇ ਕਹਿੰਦਾ ਪਿਆ ਵਾ ਪੀ ਜੇ ਤੂੰ ਮੈਨੂੰ ਪੈਸੇ ਨਾ ਦਿੱਤੇ ਤੇ ਕਹਿੰਦਾ ਤੇਰੇ ਘਰੇ ਜਾਂ ਮੈਂ ਕਿਸੇ ਥਾਂ ਤੇ লাশ ਸੁੱਟ ਕੇ ਤੇ ਕਹਿੰਦਾ ਤੈਨ ਮੈਂ ਵੀਡੀਓ ਭੇਜਦਾਗਾ ਤੇ ਉੱਥੇ ਮੈਂ ਦੱਸਦਾਗਾ ਵੀ ਇੱਥੇ ਉਹਦੀ লাশ ਪਈ ਆ ਤੇ ਆਣ ਕੇ ਤੇ ਚੱਕ ਕੇ ਲੈ ਜਿਓ ਤੇ ਮੈਨੂੰ ਹੋਰ ਨਹੀਂ ਕੁਝ ਵੀ ਚਾਹੀਦਾ ਮੈਨੂੰ ਸਿਰਫ ਮੇਰਾ ਬੱਚਾ ਚਾਹੀਦਾ ਇਨਸਾਫ ਚਾਹੀਦਾ ਵਾ ਮੇਰੇ ਬੱਚੇ ਦਾ ਕਿੰਨਾ ਚਿਰ ਹੋ ਗਏ ਲੱਗ ਗਏ 4 ਮਹੀਨੇ ਹੋ ਚੁੱਕੇ ਆ ਤੇ ਮੈਂ 4 ਮਹੀਨੇ ਹੋਏ ਆ ਤੇ ਮੈਂ ਪੁਲਸ ਕੰਪਲੇਂਟ ਵੀ ਕੀਤੀ ਹੋਈ ਹੈ ਮੇਰੇ ਕਿਸੇ ਪਾਸੇ ਸੁਣਵਾਈ ਨਹੀਂ ਹੋਈ ਹੈਗੀ ਕਿਸੇ ਵੀ ਪਾਸੇ ਨਹੀਂ ਸੁਣਵਾਈ ਹੋਗੀ ਤੇ ਮੈਂ ਉੱਥੇ ਕੰਮ ਕਰਦੀ ਆ ਕੰਪਨੀ ਦੇ ਵਿੱਚ ਧਾਗਾ ਮਿਲਚ ਤੇ ਮੈਂ ਉੱਥੋਂ ਰੋਜ਼ ਹੀ ਅਪਡਾਟ ਕਰਦੀ ਆ ਵੀ ਕੇਸ ਕਤਲ ਕੀਤੀ ਹੈ ਕੇਸ ਕਤਲ ਕੀਤਾ ਹੀ ਪਹਿਲਾਂ ਉਹਨੇ ਗੁਰਸਿੱਖ ਸਜਾਇਆ ਸੀ ਅਮਰਿਸ਼ਕ ਆਇਆ ਸੀ ਉਹਨੂੰ ਤੇ ਬਾਅਦ ਚ ਉਹਨੇ ਨਾ ਕੇਸ ਕਤਲ ਕਰਾ ਕੇ ਆਪ ਉਹ ਸਾਹਮਣੇ ਨਹੀਂ ਹੁੰਦਾ ਹੈਗਾ ਤੇ ਉਹਨੂੰ ਹੀ ਨਸ਼ਾ ਲਿਆ ਕੇ ਦਿੰਦਾ ਵਾ ਉਹਨੂੰ ਕਹਿੰਦਾ ਤੂੰ ਨਸ਼ਾ ਲਾ ਕੇ ਨਸ਼ਾ ਲਿਆ ਕੇ ਫਿਰ ਉਹਨੂੰ ਧੱਕੇ ਨਾਲ ਖੋਂਦਾ ਵਾ ਮਗਰ ਉਹਦਾ ਨਾ ਲੱਗਦਾ ਨਾ ਕੋਟ ਦਾ ਵਕੀਲਾਂ ਵਾਲੀ ਚਪਟੀ ਆ ਜਿਹਦੇ ਨਾਲ ਉਹ ਕੋਟਦਾ ਵਾ ਤੇ ਕਦੀ ਉਹਦੇ ਕੋ ਕੱਪੜੇ ਧੁੰਦਾ ਵਾ ਕਦੀ ਕਿਸੇ ਜਨਾਨੀ ਦੇ ਮਗਰ ਲਾ ਕੇ ਉਹਨੇ ਕੋਈ ਜਨਾਨੀ ਵੀ ਰੱਖੀ ਹੋਈ ਆ ਹੁਣ ਕਹਿੰਦਾ ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ ਵਾ ਜਿੰਨੇ ਦਾ ਪਤਾ ਕਿ ਕੋਟਦਾ ਮਾਰਦਾ ਉਹ ਮੈਨੂੰ ਨਾ ਰੋਜ਼ ਹੀ ਨਵੀ ਤੋਂ ਨਵੀ ਵੀਡੀਓ ਪੇਸ਼ ਦਵਾ ਮੇਰੇ ਕੋਲ ਸਾਰੇ ਪ੍ਰੂਫ ਹੈਗੇ ਵਾ ਹਾਂਜੀ ਕੀ ਮੰਗ ਕੇ ਕਰਦੇ ਮੈਂ ਮੰਗੇ ਉਹ ਕਰਦੀ ਮੇਰਾ ਬੱਚਾ ਮੈਨੂੰ ਮਿਲਣਾ ਚਾਹੀਦਾ ਅਭੀ ਜਿੱਥੇ ਵੀ ਆ ਮੈਨੂੰ ਮੇਰਾ ਬੱਚਾ ਸਹੀ ਸਲਾਮਤ ਮਿਲਣਾ ਚਾਹੀਦਾ ਜੇ ਕਿਸੇ ਭੈਣ ਭਰਾ ਨੂੰ ਵੀ ਪਤਾ ਆ ਤੇ ਉਹਦੇ ਕੋਲ ਬੱਚਾ ਲੈ ਕੇ ਮੈਨੂੰ ਦਿੱਤਾ ਜਾਵੇ ਮੇਰਾ ਨਾਮ ਦਾਨਾ ਜੀ ਕੀ ਮਸਲਾ ਕੀ ਤੁਹਾਡਾ ਬੁੜੀ ਦਾ ਮਸਲਾ ਮੇਰਾ ਦੋਤਾਵਾ ਜੀ ਇਹਨੂੰ 4 ਮਹੀਨੇ ਹੋ ਚੱਲੇ ਹੈ ਕਟਨੈਪ ਹੋਇਆ ਇਹਨੂੰ ਬੇਟੀ ਕੋਲ ਲੈ ਗਿਆ ਵਾ ਚਾਹਸੇ ਨਾ ਮੇਰੇ ਪਿੰਡ ਬੋੜੀਆਂ ਤੋਂ ਲੈ ਕੇ ਗਿਆ ਵਾ ਇੱਕ ਮੁੰਡਾ ਮੇਰੇ ਕੋਲ ਇੱਕ ਦੋਵੇਂ ਭੈਣ ਭਰਾ ਮੇਰੇ ਕੋਲ ਸੀਗੇ ਉਹ ਮੁੰਡਾ ਬਾਹਰ ਬਾਜ਼ਾਰ ਗਿਆ ਵਾ ਪੁੱਨ ਚੋੱਕੇ ਚਾਹਸੇ ਚਾ ਮੈਂ ਤੈਨੂੰ ਚੀਜੀ ਦਵਾਉਣਾ ਵਾ ਚੀਜੀ ਨਾਮ ਦਵਾਇਏ ਨੇ ਓਕਾਰ ਆ ਗਿਆ ਤੇ ਮਨੂੰ ਨਿੱਕੇ ਮੁੰਡੇ ਨੇ ਆਣ ਕੇ ਕਿਹਾ ਕਿ ਬੇਟਾ ਪਾਪਾ ਪਤਾ ਜੀ ਆਏ ਨੇ ਤੇ ਕੁਛ ਨੂਰ ਨੂੰ ਲੈ ਗਏ ਨੂਰ ਨੂੰ ਜੋਜੇ ਨੂੰ ਉਹ ਲੈ ਗਏ ਆ ਮੁਰਕੇ ਨੇ ਖੜ ਕੇ ਜਾ ਕੇ ਤੇ ਫੇਰ ਮੈਨੂੰ ਫੋਨ ਕਰਤਾ ਵੀ ਜੋਤੀ ਦੀ ਹਿੰਮਤ ਹੈਗੀ ਆ ਤੇ ਮੇਰੀ ਚੁੰਗਲ ਚੇ ਛਡਾ ਲਵੇ ਕੀ ਕਰਦਾ ਕੀ ਗਿਆ ਹੁਣ ਮਦਰੀ ਹੁਣ ਇਹਨੂੰ ਜਾ ਖੜਦਾ ਵਾ ਖੜ ਕੇ ਤੇ ਪਤਾ ਨਹੀਂ ਕਿੱਥੇ ਰੱਖਿਆ ਉਹਨੇ ਨਾਲੇ ਨਸ਼ੇ ਵਾਲੇ ਕੈਪਸੂਲ ਗੋਲੀਆਂ ਦਿੰਦਾ ਵਾ ਪੀਏ 790 ਨਾਲੇ ਟੂਪ ਜੋੜਨ ਵਾਲੀ ਜਿਹੜੀ ਪੈਂਚਰਾਂ ਵਾਲੀ ਟੂਪ ਵੀ ਸਿਕਾਉਂਦਾ ਵਾ ਜੇ ਨਹੀਂ ਹੋ ਸਿੰਗ ਦਾ ਤੇ ਉਹਨੂੰ ਆਂਦਾ ਤੇਰਾ ਦਿਮਾਗ ਦਰਸਤ ਹੋ ਜਾਊਗਾ ਤੇਰਾ ਸਿਰ ਪੀੜਾ ਦੂਗਾ ਨਾ ਉਹ ਨੂੰ ਮਜੂਮਾ ਕਹਿੰਦਾ ਵਾ ਇਹ ਖਾਲਾ ਇਹ ਸੁਣ ਰਹੇਗਾ ਤੋ ਤੈਨੂੰ ਸੱਟ ਨਾ ਲੱਗੂਗੀ ਇਹੋ ਜੀ ਸਾਡੀ ਉਹ ਆ ਕਿਸੇ ਦੇਤੇ ਕਾਨੂੰਨੀ ਕਾਰਵਾਈ ਹਜੇ ਤੱਕ ਕੋਈ ਨਹੀਂ ਕੀਤੀ ਠਰਦਾ ਜਵਤਲ ਸਿੰਘ ਦੇ ਵਿੱਚ ਲੈ ਕੇ ਰੁੰਦੇ ਰਹਿ ਕੇ ਹੁਣ ਕੋਈ ਸਾਡੀ ਸੁਣ ਲੱਗਣੀ ਨਹੀਂ ਕਿਤੇ ਕਿ ਮਾਂ ਕੀ ਕਹਿੰਦੇ ਸਾਡੀ ਇਹ ਮੰਗਿਆ ਕਿ ਜਿੱਥੇ ਵੀ ਕਿਤੇ ਮਿਲੇ ਇਹ ਨੂੰ ਸਾਡੇ ਹੱਥ ਦਿੱਤਾ ਜਾਵੇ ਤੇ ਇਹਦੇ ਤੇ ਕਾਨੂੰਨੀ ਕਾਰਵਾਈ ਇਹਦੇ ਜੁਆਨ ਦੇ ਕੇਸ ਘਟਿਆ ਕੇਸ ਘਟਿਆ ਮੈਨੂੰ ਤੁਰਤਾ ਹੁਣ ਤੱਕ ਮੈਨੂੰ ਪੂਰੀ ਸਹਾ ਮਿਲਨੀ ਚਾਹੀਦੀ ਹੈ ਕਿ ਇਸ ਕੀ ਹੁੰਦੇ ਕਿ ਸਾਨੂੰ ਜਿੱਤ ਕੀ ਹੈ ਮਾਰਦਾ ਮਾਰਦਾ ਵੀ ਮਾਰਦਾ ਘੁੱਟਦਾ ਇੱਕ ਦਿਨ ਲੀੜੇ ਤਵਾ ਹੁੰਦਿਆ ਨੇ ਆਪਸੇ ਸਾਹਮਣੇ ਨਹੀਂ ਹੋਇਆ ਬਾਸ ਹੁੰਦੇ ਵਿੱਚ ਨਾਲ ਖਲੋਤਾ ਵਾ ਉਹਨੇ ਬਾਸ ਹੁੰਦੇ ਵਿੱਚ ਲੀੜੇ ਆਪਣੇ ਤੋਂ ਹੰਢਿਆ ਤੇ ਮੰਗਰ ਨੇ ਲੱਤ ਮਾਰੀ ਤੇ ਟੱਪ ਵਿੱਚ ਸੁੱਟ ਦਿੱਤਾ ਮੁੰਡੇ ਨੂੰ ਉੱਥੇ ਮੁੰਡਾ ਤੌਣ ਪਾਣੇ ਵੱਜਾ ਸਾਡੇ ਨਾਲ ਜਾਨ ਨਹੀਂ ਗਈ ਸਾਡੇ ਨਾਲ ਬਹੁਤ ਇਹ ਹਤਿਆਰ ਕਰਨ ਦਿਆ ਆ ਇਹਦਾ ਬੱਚਾ ਚੁੱਕ ਲੈਗਾ ਉਹਦਾ ਘਰ ਵਾਲਾ ਕੀ ਕਾਰਵਾਈ ਕਰੇ ਕੋਈ ਲੜਕੀ ਜੋਤੀ ਨੇ ਇੱਕ ਦਰਖਾਸਤ ਮਾਨਜੋਗ ਐਸ.ਐਚ.ਓ. ਸਾਹਿਬ ਨੂੰ ਦਿੱਤੀ ਸੀ ਜਿਸ ਦੀ ਪੜਤਾਲ ਮੇਰੇ ਵੱਲੋਂ ਕੀਤੀ ਜਾ ਰਹੀ ਆ ਉਹ ਲੜਕਾ ਆਊਟ ਆਫ ਸਟੇਟ ਦਾ ਜੀ ਇਹਦਾ ਪਤੀ ਆ ਉਹ ਆਪਣਾ ਬੇਟਾ ਲੈ ਗਿਆ ਸੀ ਪਰ ਭੇਰ ਵੀ ਅਹੀਂ ਜਾਂਚ ਜਾਰੀ ਹੈ ਉਹਦਾ ਫੋਨ ਬੰਦਾ ਰਿਹਾ ਨੰਬਰ ਟ੍ਰੇਸ ਕਰ ਰਹੇ ਆ ਜਲਦੀ ਤੋਂ ਜਲਦੀ ਬੱਚਾ ਟ੍ਰੇਸ ਕਰਕੇ ਬੱਚਾ ਇਹਨਾਂ ਵਾਰਸਾਂ ਦੇ ਹਵਾਲੇ ਕੀਤਾ ਜਾਊਗਾ ਤਾਂ ਉਸ ਦੇ ਖਿਲਾਫ ਜੋ ਬਣਦੀ ਹੈ ਕਾਰਵਾਈ ਕੀਤੀ ਜਾ ਰਹੀ ਹੈ ਕਿਹਨੇ ਕੁੱਟਮਾਰ ਕੀਤੀ ਆ ਉਹਦੇ ਕੋਈ ਕਾਰਵਾਈ ਕੀਤੀ ਜੋ ਬੱਚੇ ਨੂੰ ਕੁੱਟਮਾਰ ਬਿਲਕੁਲ ਜੀ ਜੋ ਬਣਦੀ ਹੈ ਤੇ ਜਿਹੜਾ ਵੀ ਵਰਚਾ ਬਣਦਾ ਜੋ ਕਾਨੂੰਨ ਨੂੰ ਮੱਧਿਆ ਨਜ਼ਰ ਰੱਖਦਾ ਆਇਆ ਕਰ ਇਸ ਤਰ੍ਹਾਂਤ ਕੀਤੀ ਜਾ ਰਹੀ ਹੈ ਤੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਜੇ ਬੰਦਾ ਨਜ਼ਰ ਆ ਲਗੇ ਤੇ ਬਿਲਕੁਲ ਜੀ ਅਸੀਂ ਸਾਰੀ ਸੰਗਤ ਨੂੰ ਅਪੀਲ ਕਰਦੇ ਆ ਜੇਕਰ ਕਿਤੇ ਵੀ ਇਹਦਾ ਪਤਾ ਲੱਗਦਾ ਇਸ ਤਰ੍ਹਾਂਤ ਸੰਪਰਕ ਕਰਕੇ ਤੇ ਸਾਨੂੰ ਦੱਸਿਆ ਜਾਵੇ ਤੋਂ ਤੱਕ ਗ੍ਰਿਫਤਾਰੀ ਦੀ ਉਮੀਦ ਹੈ ਸਾਹਿਬ ਪੂਰਾ ਯੋਰ ਲਾ ਰਹੇ ਆ ਸਰ ਨੰਬਰ ਟਰੇਸ ਹੋ ਰਿਹਾ ਨੰਬਰ ਬੰਦ ਆ ਰਿਹਾ ਜਿਹੜਾ ਵੀ ਉਹਦੇ ਕੋਲ ਨੰਬਰ ਚੱਲ ਰਿਹਾ ਸੀ ਫਿਰ ਗਾਂ ਪਤਾ ਕਰ ਰਹੇ ਆ ਕਿ ਹੁਣ ਉਹਨੇ ਗਾਂ ਹੋਰ ਕਿਸੇ ਸਿਮ ਨਾ ਪਾਈ ਹੋਵੇ ਇਸ ਕਰਕੇ ਪਰਤਾਲ ਚੱਲ ਰਹੀ ਹੈ ਜਲਦੀ ਕਾਰਵਾਈ ਕੀਤੀ ਜਾਵੇ ਬਿਲਕੁਲ ਜਲਦੀ ਜੀ ਤੁਰੰਤ ਕਾਰਵਾਈ ਕੀਤੀ ਜਾਵੇ